ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ Savera O T T। ਤੇ ਅੱਜ ਜਿਸ ਫਿਲਮ ਦੀ ਅਸੀਂ ਗੱਲ ਕਰਨ ਲੱਗੇ ਹਾਂ, ਇਹ ਫਿਲਮ ਦਾ ਬਹੁਤ ਲੋਕਾਂ ਨੂੰ ਇੰਤਜ਼ਾਰ ਸੀ ਕਿ ਇਹ ਫਿਲਮ O T T ਤੇ ਕਦੋਂ ਰਿਲੀਜ਼ ਹੁੰਦੀ ਹੈ, ਕਿਉਂਕਿ ਜਦੋਂ ਦੀ ਇਹ ਫਿਲਮ ਰਿਲੀਜ਼ ਹੋਈ ਹੈ ਉਸ ਤੋਂ ਬਾਅਦ ਕਿਤੇ ਵੀ ਪਲੇਟਫਾਰਮ ਤੇ ਜਾਂ ਕਿਤੇ ਵੀ YouTube ਜਾਂ ਕਿਤੇ ਵੀ ਇਹ ਫਿਲਮ ਅਸੀਂ ਨਹੀਂ ਦੇਖੀ ਆਨਲਾਈਨ। ਸੋ ਇਹ ਫਿਲਮ ਹੁਣ O T T ਤੇ ਰਿਲੀਜ਼ ਹੋ ਗਈ ਹੈ। ਫਿਲਮ ਦਾ ਨਾਮ ਹੈ ਡੈਡੀ ਕੂਲ ਮੁੰਡੇ ਫੂਲ। ਇਹ ਫਿਲਮ ਦੋ ਹਜ਼ਾਰ ਤੇਰਾਂ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਸੀ ਤੇ ਉਸ ਤੋਂ ਬਾਅਦ ਇਸ ਫਿਲਮ ਨੂੰ ਬਹੁਤ ਪਿਆਰ ਮਿਲਿਆ ਸੀ ਲੋਕਾਂ ਵੱਲੋਂ, ਬਹੁਤ ਪਿਆਰ ਮਿਲਿਆ ਸੀ ਲੋਕਾਂ ਵੱਲੋਂ। ਇਹ ਫਿਲਮ ਜਿਹੜੀ ਬੇਹੱਦ ਪਸੰਦ ਕੀਤੀ ਗਈ ਸੀ। ਤਾਂ ਬਹੁਤ ਲੋਕਾਂ ਦਾ ਇਹ ਕਹਿਣਾ ਸੀ ਕਿ ਫਿਲਮ O T T ਤੇ ਜਾਂ ਫਿਰ ਕਿਤੇ ਵੀ ਆਨਲਾਈਨ ਕਿਤੇ ਵੀ ਸਾਨੂੰ ਮੌਜੂਦ ਨਹੀਂ ਮਿਲਦੀ। ਤੇ ਹੁਣ ਵੱਡੀ ਖੁਸ਼ਖਬਰੀ ਇਹ ਹੈ Amrinder Gill ਦੇ fans ਲਈ ਕਿ ਇਹ ਫਿਲਮ O T T ਤੇ ਰਿਲੀਜ਼ ਹੋ ਗਈ ਹੈ। ਜੇਕਰ ਇਸ ਫਿਲਮ ਦੀ ਮੇਨ ਲੀਡ ਦੀ ਗੱਲ ਕਰੀਏ ਤਾਂ ਮੇਨ ਲੀਡ ਦੇ ਵਿੱਚ Amrinder Gill, ਹਰੀਸ਼ ਵਰਮਾ, ਯੁਵਿਕਾ ਚੌਧਰੀ, ਇਹਾਨਾ ਢਿੱਲੋਂ, ਜਸਵਿੰਦਰ ਭੱਲਾ, ਅਮਰ ਨੂਰੀ ਔਰ ਰਾਣਾ ਰਣਵੀਰ। ਸੋ ਇਹ ਚਿਹਰੇ ਜਿਹੜੇ ਮੁੱਖ ਕਿਰਦਾਰਾਂ ਦੇ ਵਿੱਚ ਨਜ਼ਰ ਆਏ ਸਨ। ਫਿਲਮ ਦੋ ਹਜ਼ਾਰ ਤੇਰਾਂ ਦੇ ਵਿੱਚ ਰਿਲੀਜ਼ ਹੋਈ ਸੀ ਤੇ ਹੁਣ Chaupal ਤੇ ਜਾ ਕੇ ਤੁਸੀਂ ਇਸ ਫਿਲਮ ਨੂੰ ਆਨਲਾਈਨ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ Savera O T T। ਤੇ ਅੱਜ ਜਿਸ ਫਿਲਮ ਦੀ ਅਸੀਂ ਗੱਲ ਕਰਨ ਲੱਗੇ ਹਾਂ, ਇਹ ਫਿਲਮ ਦਾ ਬਹੁਤ ਲੋਕਾਂ ਨੂੰ ਇੰਤਜ਼ਾਰ ਸੀ ਕਿ ਇਹ ਫਿਲਮ O T T ਤੇ ਕਦੋਂ ਰਿਲੀਜ਼ ਹੁੰਦੀ ਹੈ, ਕਿਉਂਕਿ ਜਦੋਂ ਦੀ ਇਹ ਫਿਲਮ ਰਿਲੀਜ਼ ਹੋਈ ਹੈ ਉਸ ਤੋਂ ਬਾਅਦ ਕਿਤੇ ਵੀ ਪਲੇਟਫਾਰਮ ਤੇ ਜਾਂ ਕਿਤੇ ਵੀ YouTube ਜਾਂ ਕਿਤੇ ਵੀ ਇਹ ਫਿਲਮ ਅਸੀਂ ਨਹੀਂ ਦੇਖੀ ਆਨਲਾਈਨ। ਸੋ ਇਹ ਫਿਲਮ ਹੁਣ O T T ਤੇ ਰਿਲੀਜ਼ ਹੋ ਗਈ ਹੈ। ਫਿਲਮ ਦਾ ਨਾਮ ਹੈ ਡੈਡੀ ਕੂਲ ਮੁੰਡੇ ਫੂਲ। ਇਹ ਫਿਲਮ ਦੋ ਹਜ਼ਾਰ ਤੇਰਾਂ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਸੀ ਤੇ ਉਸ ਤੋਂ ਬਾਅਦ ਇਸ ਫਿਲਮ ਨੂੰ ਬਹੁਤ ਪਿਆਰ ਮਿਲਿਆ ਸੀ ਲੋਕਾਂ ਵੱਲੋਂ, ਬਹੁਤ ਪਿਆਰ ਮਿਲਿਆ ਸੀ ਲੋਕਾਂ ਵੱਲੋਂ। ਇਹ ਫਿਲਮ ਜਿਹੜੀ ਬੇਹੱਦ ਪਸੰਦ ਕੀਤੀ ਗਈ ਸੀ। ਤਾਂ ਬਹੁਤ ਲੋਕਾਂ ਦਾ ਇਹ ਕਹਿਣਾ ਸੀ ਕਿ ਫਿਲਮ O T T ਤੇ ਜਾਂ ਫਿਰ ਕਿਤੇ ਵੀ ਆਨਲਾਈਨ ਕਿਤੇ ਵੀ ਸਾਨੂੰ ਮੌਜੂਦ ਨਹੀਂ ਮਿਲਦੀ। ਤੇ ਹੁਣ ਵੱਡੀ ਖੁਸ਼ਖਬਰੀ ਇਹ ਹੈ Amrinder Gill ਦੇ fans ਲਈ ਕਿ ਇਹ ਫਿਲਮ O T T ਤੇ ਰਿਲੀਜ਼ ਹੋ ਗਈ ਹੈ। ਜੇਕਰ ਇਸ ਫਿਲਮ ਦੀ ਮੇਨ ਲੀਡ ਦੀ ਗੱਲ ਕਰੀਏ ਤਾਂ ਮੇਨ ਲੀਡ ਦੇ ਵਿੱਚ Amrinder Gill, ਹਰੀਸ਼ ਵਰਮਾ, ਯੁਵਿਕਾ ਚੌਧਰੀ, ਇਹਾਨਾ ਢਿੱਲੋਂ, ਜਸਵਿੰਦਰ ਭੱਲਾ, ਅਮਰ ਨੂਰੀ ਔਰ ਰਾਣਾ ਰਣਵੀਰ। ਸੋ ਇਹ ਚਿਹਰੇ ਜਿਹੜੇ ਮੁੱਖ ਕਿਰਦਾਰਾਂ ਦੇ ਵਿੱਚ ਨਜ਼ਰ ਆਏ ਸਨ। ਫਿਲਮ ਦੋ ਹਜ਼ਾਰ ਤੇਰਾਂ ਦੇ ਵਿੱਚ ਰਿਲੀਜ਼ ਹੋਈ ਸੀ ਤੇ ਹੁਣ Chaupal ਤੇ ਜਾ ਕੇ ਤੁਸੀਂ ਇਸ ਫਿਲਮ ਨੂੰ ਆਨਲਾਈਨ ਦੇਖ ਸਕਦੇ ਹੋ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਹ ਹੈ Savera O T T। ਤੇ ਅੱਜ ਜਿਸ ਫਿਲਮ ਦੀ ਅਸੀਂ ਗੱਲ ਕਰਨ ਲੱਗੇ ਹਾਂ, ਇਹ ਫਿਲਮ ਦਾ ਬਹੁਤ ਲੋਕਾਂ ਨੂੰ ਇੰਤਜ਼ਾਰ ਸੀ ਕਿ ਇਹ ਫਿਲਮ O T T ਤੇ ਕਦੋਂ ਰਿਲੀਜ਼ ਹੁੰਦੀ ਹੈ, ਕਿਉਂਕਿ ਜਦੋਂ ਦੀ ਇਹ ਫਿਲਮ ਰਿਲੀਜ਼ ਹੋਈ ਹੈ ਉਸ ਤੋਂ ਬਾਅਦ ਕਿਤੇ ਵੀ ਪਲੇਟਫਾਰਮ ਤੇ ਜਾਂ ਕਿਤੇ ਵੀ YouTube ਜਾਂ ਕਿਤੇ ਵੀ ਇਹ ਫਿਲਮ ਅਸੀਂ ਨਹੀਂ ਦੇਖੀ ਆਨਲਾਈਨ। ਸੋ ਇਹ ਫਿਲਮ ਹੁਣ O T T ਤੇ ਰਿਲੀਜ਼ ਹੋ ਗਈ ਹੈ। ਫਿਲਮ ਦਾ ਨਾਮ ਹੈ ਡੈਡੀ ਕੂਲ ਮੁੰਡੇ ਫੂਲ। ਇਹ ਫਿਲਮ ਦੋ ਹਜ਼ਾਰ ਤੇਰਾਂ ਦੇ ਵਿੱਚ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਸੀ ਤੇ ਉਸ ਤੋਂ ਬਾਅਦ ਇਸ ਫਿਲਮ ਨੂੰ ਬਹੁਤ ਪਿਆਰ ਮਿਲਿਆ ਸੀ ਲੋਕਾਂ ਵੱਲੋਂ, ਬਹੁਤ ਪਿਆਰ ਮਿਲਿਆ ਸੀ ਲੋਕਾਂ ਵੱਲੋਂ। ਇਹ ਫਿਲਮ ਜਿਹੜੀ ਬੇਹੱਦ ਪਸੰਦ ਕੀਤੀ ਗਈ ਸੀ, ਤਾਂ ਬਹੁਤ ਲੋਕਾਂ ਦਾ ਇਹ ਕਹਿਣਾ ਸੀ ਕਿ ਫਿਲਮ O T T ਤੇ ਜਾਂ ਫਿਰ ਕਿਤੇ ਵੀ ਆਨਲਾਈਨ ਕਿਤੇ ਵੀ ਸਾਨੂੰ ਮੌਜੂਦ ਨਹੀਂ ਮਿਲਦੀ। ਤੇ ਹੁਣ ਵੱਡੀ ਖੁਸ਼ਖਬਰੀ ਇਹ ਹੈ Amrinder Gill ਦੇ ਫੈਨਸ ਲਈ ਕਿ ਇਹ ਫਿਲਮ O T T ਤੇ ਰਿਲੀਜ਼ ਹੋ ਗਈ ਹੈ। ਜੇਕਰ ਇਸ ਫਿਲਮ ਦੀ ਮੇਨ ਲੀਡ ਦੀ ਗੱਲ ਕਰੀਏ ਤਾਂ ਮੇਨ ਲੀਡ ਦੇ ਵਿੱਚ Amrinder Gill, ਹਰੀਸ਼ ਵਰਮਾ, ਯੁਵਿਕਾ ਚੌਧਰੀ, ਇਹਾਨਾ ਢਿੱਲੋਂ, ਜਸਵਿੰਦਰ ਭੱਲਾ, ਅਮਰ ਨੂਰੀ ਔਰ ਰਾਣਾ ਰਣਵੀਰ। ਸੋ ਇਹ ਚਿਹਰੇ ਜਿਹੜੇ ਮੁੱਖ ਕਿਰਦਾਰਾਂ ਦੇ ਵਿੱਚ ਨਜ਼ਰ ਆਏ ਸਨ। ਫਿਲਮ ਦੋ ਹਜ਼ਾਰ ਤੇਰਾਂ ਦੇ ਵਿੱਚ ਰਿਲੀਜ਼ ਹੋਈ ਸੀ ਤੇ ਹੁਣ Chaupal ਤੇ ਜਾ ਕੇ ਤੁਸੀਂ ਇਸ ਫਿਲਮ ਨੂੰ ਆਨਲਾਈਨ ਦੇਖ ਸਕਦੇ ਹੋ।